ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਮੇਰੀ ਆਵਾਜ਼। ਇਸ ਵੇਲੇ ਦੀ ਵੱਡੀ ਅਪਡੇਟ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਇਆ। ਮਲੇਰਕੋਟਲਾ ਪੁਲਿਸ ਦੀ ਵੱਡੀ ਕਾਮਯਾਬੀ, ਚੋਰੀ ਦੇ ਦੋ ਪਹੀਆ ਵਾਹਨ ਸਮੇਤ ਦੋ ਕਾਬੂ, 14 ਮੋਟਰਸਾਈਕਲ, ਇੱਕ ਸਕੂਟਰੀ ਬਰਾਮਦ। ਮਲੇਰਕੋਟਲਾ ਤੋਂ ਮੁਹੰਮਦ ਸਲੀਮ ਦੀ ਵਿਸ਼ੇਸ਼ ਰਿਪੋਰਟ, ਮੇਰੀ ਆਵਾਜ਼।
ਸੀਆਈਏ ਸਟਾਫ ਵੱਲੋਂ ਪਿਛਲੇ ਦਿਨੀ 8 11 ਦਾ 8 ਤਰੀਕ ਤੇ 11ਵੇਂ ਮਹੀਨੇ ਨੂੰ ਦੋ ਬੰਦੇ ਫੜੇ ਸੀਗੇ, ਜਿਹਦੇ ਵਿੱਚ ਇੱਕ ਲਵਪ੍ਰੀਤ ਹੈ ਤੇ ਇੱਕ ਜੈਕਬ ਮਸੀਹ ਹੈ। ਇਹਨਾਂ ਨੂੰ 8 ਤਰੀਕ ਨੂੰ ਇਹਨਾਂ ਦੀ ਅਰੈਸਟ ਪਾਈ ਸੀ ਤੇ ਇਹਨਾਂ ਕੋਲੋਂ ਇੱਕ ਚੋਰੀ ਦਾ ਮੋਟਰਸਾਈਕਲ ਰਿਕਵਰ ਕੀਤਾ ਸੀਗਾ। ਬਾਅਦ ਚੋਂ ਇਹਨਾਂ ਨੂੰ ਰਿਮਾਂਡ ਤੇ ਲਿੱਤਾ ਗਿਆ 4 ਦਿਨ ਦਾ। ਉਸ ਤੋਂ ਬਾਅਦ ਹੌਲੀ ਹੌਲੀ ਕਰਦੇ ਮਤਲਬ ਟੋਟਲ 15 ਮੋਟਰਸਾਈਕਲ ਜਿਹੜੇ ਕਿ ਇਹਨਾਂ ਨੇ ਚੋਰੀ ਦੇ ਆਸੇ ਪਾਸੇ ਸ਼ਹਿਰਾਂ ਚੋਂ ਚੋਰੀ ਕੀਤੇ ਸੀ, ਉਹ ਇਹਨਾਂ ਨੇ ਇੱਕ ਆਦਮਬਾਗ ਰੋਡ ਦੇ ਕੋਲੇ ਇੱਕ ਸਕੂਲ ਹੈ, ਉੱਥੇ ਖੰਡਰ ਹੈ, ਉੱਥੇ ਸਾਰੇ ਮੋਟਰਸਾਈਕਲ ਇਕੱਠੇ ਕਰਕੇ ਇਹਨਾਂ ਨੇ ਰੱਖੇ ਹੋਏ ਸੀ। ਸੋ ਟੋਟਲ ਹੁਣ ਤੱਕਰ 15 ਮੋਟਰਸਾਈਕਲ ਰਿਕਵਰ ਹੋਏ ਨੇ। ਕਾਫੀ ਦੇਰ ਤੋਂ ਕਰ ਰਹੇ ਸੀ ਕਿ ਚੋਰੀ ਦੀਆਂ ਬਾਅਦ ਹਫਤੇ ਬਾਅਦ ਕੋਈ ਮੋਟਰਸਾਈਕਲ ਹੈਬਿਚੁਅਲ ਸੀਗੇ ਤੇ ਹੁਣ ਅੱਗੇ ਵੀ ਇਹਨਾਂ ਦਾ ਵਧੀਆ ਇਹ ਕੰਮ ਹੋਇਆ ਤੇ ਹੁਣ ਜਿਹੜੀਆਂ ਚੋਰੀਆਂ ਨੂੰ ਵੀ ਠੱਲ ਪਏਗਾ ਸ਼ਹਿਰ 'ਚ।